ਵਾਹਿਗੁਰੂ। ਇੱਕ ਦਿਨ ਗਰਮੀ ਦਾ ਦਿਨ ਸੀ। ਅਨੰਦਪੁਰ ਸਾਹਿਬ ਦੇ ਦਰਬਾਰ ਵਿੱਚ ਕੀਰਤਨ ਚੱਲ ਰਿਹਾ ਸੀ। GuruGobindSinghJi ਸ਼ਬਦ ਕੀਰਤਨ ਵਿੱਚ ਲੀਨ ਸਨ। ਇੱਕ ਨੌਜਵਾਨ ਸਿੰਘ ਜੋ ਬਹੁਤ ਹੀ ਸੁੰਦਰ ਤੇ ਸ਼ਾਨਦਾਰ ਕੱਪੜਿਆਂ ਵਿੱਚ ਸੀ, ਦਰਬਾਰ ਵਿੱਚ ਆਇਆ। ਉਹ ਆਪਣੇ ਨਾਲ ਇੱਕ ਸੋਨੇ ਦਾ ਗਲਾਸ ਲੈ ਕੇ ਆਇਆ, ਜਿਸ ਵਿੱਚ ਬਹੁਤ ਹੀ ਠੰਡਾ ਤੇ ਸੁਗੰਧਿਤ ਪਾਣੀ ਸੀ। ਉਹ ਪਾਣੀ ਗੁਰੂ ਸਾਹਿਬ ਨੂੰ ਪੇਸ਼ ਕਰਨਾ ਚਾਹੁੰਦਾ ਸੀ, ਪਰ ਗੁਰੂ ਸਾਹਿਬ ਨੇ ਉਸ ਵੱਲ ਵੇਖ ਕੇ ਪਾਣੀ ਪੀਣ ਤੋਂ ਇਨਕਾਰ ਕਰ ਦਿੱਤਾ। ਸਾਰੇ ਹੈਰਾਨ ਹੋ ਗਏ, ਇੰਨਾ ਸੋਹਣਾ ਬੰਦਾ, ਇੰਨਾ ਠੰਡਾ ਪਾਣੀ, ਫਿਰ ਗੁਰੂ ਜੀ ਨੇ ਕਿਉਂ ਇਨਕਾਰ ਕੀਤਾ? ਗੁਰੂ ਜੀ ਨੇ ਫਰਮਾਇਆ, ਇਹ ਪਾਣੀ ਚਾਹੇ ਕਿੰਨਾ ਵੀ ਠੰਡਾ ਹੋਵੇ, ਪਰ ਜਿਸ ਮਨੁੱਖ ਦੇ ਅੰਦਰ ਨਾਮ ਨਹੀਂ, ਉਹ ਮਨੁੱਖ ਜਿਉਂਦਾ ਹੋ ਕੇ ਵੀ ਮਰਿਆ ਹੋਇਆ ਹੈ। ਜਿਹੜਾ ਮਨੁੱਖ ਵਾਹਿਗੁਰੂ ਦਾ ਸਿਮਰਨ ਨਹੀਂ ਕਰਦਾ, ਉਸ ਦੀ ਸੋਭਾ, ਉਸ ਦੀ ਦੌਲਤ ਸਭ ਕੁਝ ਇੱਕ ਦਿਨ ਮੁੱਕ ਜਾਣੀ ਹੈ। ਫਿਰ ਗੁਰੂ ਜੀ ਨੇ ਸਮਝਾਇਆ ਕਿ ਸੱਚਾ ਜੀਵਨ ਉਹੀ ਹੈ ਜਿਹਦੇ ਹਿਰਦੇ ਵਿੱਚ ਹਰ ਵੇਲੇ ਵਾਹਿਗੁਰੂ ਦਾ ਨਾਮ ਵਸਦਾ ਹੈ। ਸੋ ਪਿਆਰਿਓ, ਆਓ ਗੁਰੂ ਸਾਹਿਬ ਦੀ ਬਾਣੀ ਨੂੰ ਆਪਣਾ ਜੀਵਨ ਬਣਾਈਏ। ਦਿਨ ਰਾਤ ਨਾਮ ਸਿਮਰਨ ਨਾਲ ਹੀ ਮਨੁੱਖ ਦਾ ਜੀਵਨ ਸੁੰਦਰ ਬਣਦਾ ਹੈ। ਧਨ, ਸੋਭਾ ਤੇ ਸਰੀਰ ਇੱਕ ਦਿਨ ਖਤਮ ਹੋ ਜਾਣਗੇ, ਪਰ ਨਾਮ ਨਾਲ ਜੁੜੀ ਰੂਹ ਕਦੇ ਇਕੱਲੀ ਨਹੀਂ ਰਹਿੰਦੀ। ਵਾਹਿਗੁਰੂ। ਜੇ ਤੁਹਾਨੂੰ ਇਹ ਸਾਖੀ ਚੰਗੀ ਲੱਗੀ ਤਾਂ ਲਾਈਕ ਤੇ ਸਬਸਕ੍ਰਾਈਬ ਕਰਨਾ ਨਾ ਭੁੱਲੋ, ਤਾਂ ਜੋ ਅਸੀਂ ਗੁਰਬਾਣੀ ਦੀ ਰੌਸ਼ਨੀ ਨੂੰ ਘਰ ਘਰ ਪਹੁੰਚਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।